ਕਰੀਬ 3:15 ਵਜੇ ਗੁਰਦੁਆਰਾ ਛੇਹਰਟਾ ਸਾਹਿਬ ਦੇ ਪਾਸ ਇੱਕ ਵਿਅਕਤੀ ਸਰਦਾਰ HarjinderSingh, ਜਿਸ ਦੀ ਗੋਲੀਆਂ ਮਾਰ ਕੇ ਹੱਤਿਆ ਕੀਤੀ ਗਈ। ਅੱਜ ਉਸੇ ਸੰਬੰਧ 'ਚ ਅਸੀਂ ਇੱਥੇ ਇਕੱਠੇ ਹੋਏ ਹਾਂ ਤਾਂ ਕਿ ਤੁਹਾਨੂੰ ਉਸ ਘਟਨਾ ਦੀ ਪੂਰੀ ਜਾਣਕਾਰੀ ਦਿੱਤੀ ਜਾ ਸਕੇ। ਇਹ ਜਿਹੜਾ ਉੱਥੇ ਕਾਰਵਾਈ ਅੰਜਾਮ ਦਿੱਤੀ ਹੈ ਜਿਹੜੇ ਗਰੁੱਪ ਨੇ, ਇਹ ਦੋ ਰਾਈਵਲ ਗਰੁੱਪਸ ਨੇ ਅੰਮ੍ਰਿਤਸਰ ਦਿਹਾਤੀ ਵਿੱਚ ਜੰਡਿਆਲਾ ਗੁਰੂ ਦੇ ਏਰੀਏ ਦੇ, ਜਿਨ੍ਹਾਂ ਦੇ ਸੰਬੰਧ ਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ DCP Punjab ਉਹਨਾਂ ਦੁਆਰਾ ਦਿੱਤੀਆਂ ਹੋਈਆਂ ਸਖਤ ਹਦਾਇਤਾਂ ਅਤੇ ਗੈਂਗਸਟਰਵਾਦ ਅਗੇਂਸਟ ਜਿਹੜਾ ਜ਼ੀਰੋ ਟੋਲਰੈਂਸ ਨੂੰ ਵਰਤਦੇ ਹੋਏ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਆਲਰੇਡੀ ਜਿਹੜੀਆਂ ਇਹੋ ਜਿਹੇ ਵਿਅਕਤੀਆਂ ਦੇ ਖਿਲਾਫ ਬਹੁਤ ਸਖਤ ਐਕਸ਼ਨ ਲਿਆ ਜਾ ਰਿਹਾ ਹੈ। ਜਿਹੜੀ ਅੱਜ ਵਾਲੀ ਜਿਹੜੀ ਘਟਨਾ ਹੋਈ ਹੈ, ਉਹਦੇ ਸੰਬੰਧ ਦੇ ਵਿੱਚ ਇਮੀਡੀਏਟਲੀ ਕਮਿਸ਼ਨਰੇਟ ਪੁਲਿਸ ਦੁਆਰਾ ਜਿਹੜਾ ਟੀਮਾਂ ਬਣਾਈਆਂ ਗਈਆਂ, ਕਮਿਸ਼ਨਰ ਸਾਹਿਬ ਦੁਆਰਾ ਐਕਸ਼ਨ ਲੈਂਦੇ ਹੋਏ ਜਿਹੜੇ ਤਿੰਨ ਵਿਅਕਤੀ ਇਹਦੇ ਵਿੱਚੋਂ ਆਇਡੈਂਟੀਫਾਈ ਕਰ ਲਏ ਗਏ ਹਨ। ਜਿਹੜੇ ਵਹੀਕਲ ਵਿੱਚ ਵਰਤਿਆ ਗਿਆ ਹੈ, ਉਹ ਵੀ ਆਇਡੈਂਟੀਫਾਈ ਕਰ ਲਏ ਗਏ ਹਨ। ਤਿੰਨਾਂ ਬੰਦਿਆਂ ਦੀਆਂ ਜਿਹੜੀਆਂ ਫੋਟੋਗ੍ਰਾਫਸ, ਉਹ ਵੀ ਪ੍ਰੈਸ ਕਾਨਫਰੰਸ ਦੁਆਰਾ ਸਭ ਨੂੰ ਜਿਹੜੀਆਂ ਅੱਜ ਰਿਲੀਜ਼ ਕੀਤੀਆਂ ਜਾਣਗੀਆਂ, ਤੁਹਾਨੂੰ ਵੀ ਦੇ ਦਿੱਤੀਆਂ ਜਾਣਗੀਆਂ। ਇਹ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਹਾਂ, ਇਹ ਕ੍ਰਿਸ਼ਨ ਗਰੁੱਪ ਇੱਕ ਦੋ ਰਾਈਵਲ ਗਰੁੱਪ ਹੈਗੇ ਜੰਡਿਆਲਾ ਗੁਰੂ ਅੰਮ੍ਰਿਤਸਰ ਦਿਹਾਤੀ ਨਾਲ ਸੰਬੰਧਿਤ, ਜਿਹੜੇ ਆਲਰੇਡੀ ਇਹਨਾਂ ਦੇ ਕੁਝ ਦਿਨ ਪਹਿਲਾਂ ਉਸ ਏਰੀਏ 'ਚ ਗੋਲੀਆਂ ਚਲਾਈਆਂ ਸੀ ਜੰਡਿਆਲਾ ਗੁਰੂ ਦੇ ਏਰੀਏ ਦੇ ਵਿੱਚ ਹੀ। ਅੱਜ ਹੀ ਜਿਹੜਾ ਕਮਿਸ਼ਨਰ ਪੁਲਿਸ ਦੁਆਰਾ ਇਸੇ ਗਰੁੱਪ ਦੇ, ਕ੍ਰਿਸ਼ਨ ਜਿਹੜਾ ਗਰੁੱਪ ਆ, ਜਿਹਦਾ ਸਰਗਨਾ ਇਸ ਟਾਈਮ ਕ੍ਰਿਸ਼ਨਾ ਹੈ ਬਾਹਰ ਬੈਠਾ ਹੋਇਆ, ਉਹਦੇ ਦੋ ਵਿਅਕਤੀ ਅਸੀਂ ਫੜੇ ਸੀਗੇ, ਅਰੈਸਟ ਕੀਤੇ ਗਏ ਹਨ, ਜਿਨ੍ਹਾਂ ਕੋਲੋਂ ਦੋ ਪਿਸਟਲ ਅਤੇ ਸੱਤ ਜਿੰਦਾ ਕਾਰਤੂਸ ਜਿਹੜੇ ਬਰਾਮਦ ਕੀਤੇ ਹਨ। ਉਹਨਾਂ ਦੀ ਪੁੱਛਗਿੱਛ ਤੋਂ ਹੀ ਇਹ ਪਤਾ ਲੱਗਾ ਹੈ ਕਿ ਇਹਨਾਂ ਨੇ ਕੁਝ ਦਿਨ ਪਹਿਲਾਂ ਜਿਹੜਾ ਜੰਡਿਆਲਾ ਗੁਰੂ ਦੇ ਵਿੱਚ ਇੱਕ ਵਾਰਦਾਤ ਅੰਜਾਮ ਦਿੱਤੀ ਸੀਗੀ। ਇਹਦੀ ਅੱਗੇ ਪੁੱਛਗਿੱਛ ਚੱਲ ਰਹੀ ਹੈ। ਜਿਹੜੇ ਅੱਜ ਵਾਲੇ ਜਿਹੜੇ ਬੰਦੇ ਅਸੀਂ ਤਿੰਨ ਆਇਡੈਂਟੀਫਾਈ ਕੀਤੇ ਹਨ, ਜਿਨ੍ਹਾਂ ਦਾ ਨਾਮ ਹੈ ਗੋਪੀ, ਅਮਿਤ, ਕਰਨ ਤੇ ਕੀੜਾ, ਕਰਨ ਇਲੀਅਸ ਕੀੜਾ, ਇਹ ਤਿੰਨੋਂ ਜੰਡਿਆਲਾ ਗੁਰੂ ਨਾਲ ਸੰਬੰਧਿਤ ਹਨ। ਤੇ ਜਿਹੜੇ ਅਸੀਂ ਦੋ ਬੰਦੇ ਵਿਅਕਤੀ ਫੜੇ ਹਨ, ਉਹਨਾਂ ਦਾ ਨਾਮ ਹੈ ਬਚਿੱਤਰ ਸਿੰਘ ਤੇ ਆਨੰਦ। ਇਹ ਦੋ ਬੰਦੇ ਵਿਅਕਤੀ ਫੜੇ ਹਨ, ਜਿਹੜੇ ਇਹਨਾਂ ਤੋਂ ਦੋ ਪਿਸਟਲ ਅਤੇ ਸੱਤ ਜਿੰਦਾ ਕਾਰਤੂਸ ਫੜੇ ਹਨ, ਜੋ ਇਸੇ ਹੀ ਗਰੁੱਪ ਦੇ ਨਾਲ, ਕਰਨ ਗਰੁੱਪ, ਜਿਹੜਾ ਕਿਸ਼ਨ ਗਰੁੱਪ ਦੇ ਨਾਲ ਸੰਬੰਧਿਤ ਹਨ। ਇਹਨਾਂ ਆਪਸ ਦੇ ਗਰੁੱਪ ਦੀ ਜਿਹੜੀ ਖਹਿਬਾਜ਼ੀ ਕਰਕੇ ਹੀ ਇਹ ਜਿਹੜਾ ਅੱਜ ਵਾਲੀ ਘਟਨਾ ਅੰਜਾਮ ਹੋਈ ਸੀ। ਇਹਦੇ ਵਿੱਚ ਇਹਨਾਂ ਨੂੰ ਜਦੋਂ ਪਤਾ ਲੱਗਾ ਕ੍ਰਿਸ਼ਨ ਗਰੁੱਪ ਦੇ ਬੰਦਿਆਂ ਨੂੰ ਵੀ ਇਹ HarjinderSingh Chheharta Gurdwara ਸਾਹਿਬ ਦੇ ਉੱਥੇ ਕਿਸੇ ਸੰਬੰਧ ਕੰਮ ਦੇ ਵਿੱਚ ਸੰਬੰਧ ਚ ਆਇਆ ਸੀ, ਜਿੱਥੇ ਉਹਨਾਂ ਨੇ ਇਹ ਉਹਦੇ ਜਿਹੜਾ ਕਤਲ ਦਾ ਘਟਨਾ ਨੂੰ ਅੰਜਾਮ ਦਿੱਤਾ ਹੈਗਾ। ਅਸੀਂ ਜਿਹੜੇ ਤਿੰਨ ਬੰਦੇ ਆਇਡੈਂਟੀਫਾਈ ਕਰ ਲਏ ਹਨ, ਉਹਨਾਂ ਦੀਆਂ ਜਿਹੜੀਆਂ ਫੋਟੋਜ਼ ਵੀ ਤੁਹਾਨੂੰ ਰਿਲੀਜ਼ ਕਰ ਦਿੱਤੀਆਂ ਜਾਣ ਤੇ ਅਸੀਂ ਜਲਦੀ ਜਿਹੜੇ ਹੋਰ ਵੀ ਇਹਨਾਂ ਦੇ ਨਾਲ ਇਨਵੋਲਵ ਬੰਦੇ ਨੇ, ਉਹਨਾਂ ਬਾਰੇ ਵੀ ਪਤਾ ਲੱਗ ਜਾਏਗਾ ਤੇ ਜਲਦੀ ਹੀ ਇਹਨਾਂ ਨੂੰ ਫੜ ਲਿਆ ਜਾਏਗਾ।
ਸਰ, ਇਹਨਾਂ ਦੀ ਰਾਈਵਲਰੀ ਸ਼ਰਾਬ ਦੀ ਸੀ ਆਪਸ
ਨਹੀਂ, ਇੱਕ ਗਰੁੱਪ ਤੇ ਤੁਸੀਂ ਕ੍ਰਿਸ਼ਨ ਗਰੁੱਪ ਕਿਹਾ, ਦੂਸਰਾ ਗਰੁੱਪ ਕਿਹੜਾ ਸਰ?
ਹਰਜਿੰਦਰ ਗਰੁੱਪ ਦਾ ਹੀ ਹੈ। ਤੁਹਾਨੂੰ ਜਲਦੀ ਹੀ ਇਹਦੇ ਬਾਰੇ, ਹਾਂ, ਜਿਹੜੀ
ਸਰ, ਇਹ ਤੋਂ ਪਹਿਲੇ ਧਮਕੀ ਵੀ ਲਗਾਈ ਗਈ ਇਹਨਾਂ ਵੱਲੋਂ?
ਰਾਈਵਲਰੀ ਹੈ ਕਾਹਦੀ ਸੀ?
ਜਿਹੜੀ ਹੁਣ ਤੱਕ ਦੀ ਸਾਡੀ ਜਿਹੜੀ ਹੈ ਪੁੱਛਗਿੱਛ, ਜਿਹੜੇ ਤੁਹਾਨੂੰ ਦੱਸਿਆ ਹੈ ਵੀ ਦੋ ਬੰਦੇ ਅਸੀਂ ਫੜੇ ਨੇ, ਉਹਦਾ ਵਿੱਚ ਜਿਹੜੀ ਹੁਣ ਤੱਕ ਆਈ ਹੈ ਕਿ ਇਹਨਾਂ ਨੇ ਪਹਿਲਾਂ ਆਪਸ ਦੇ ਵਿੱਚ ਇਹੋ ਜਿਹੀਆਂ ਇਹਨਾਂ ਦੀਆਂ ਜਿਹੜੀਆਂ ਲੜਾਈ ਝਗੜੇ ਹੋਏ ਨੇ, ਉਹਦੇ ਸੰਬੰਧ ਦੇ ਵਿੱਚ ਜੋ ਜੋ ਪਹਿਲਾਂ ਕਾਰਵਾਈਆਂ ਹੋਣ, ਉਹ ਸਾਰਿਆਂ ਨੂੰ ਇਹ ਤਫਤੀਸ਼ ਦੇ ਵਿੱਚ ਲਿਆਂਦਾ ਜਾਏਗਾ।
ਲੜਾਈ ਝਗੜੇ ਕਾਹਦੇ ਸੀ? ਨਸ਼ਾ ਦੇ ਸੀ, ਕਾਹਦੇ ਸੀ?
ਦੇਖੋ, ਇਹ ਸਾਡੇ ਤਫਤੀਸ਼ ਦਾ ਪਾਰਟ ਹੈ, ਇਹਨੂੰ ਅਸੀਂ ਇਹ ਦੇਖ ਰਹੇ ਹਾਂ। ਜੋ ਜੋ ਚੀਜ਼ ਸਾਹਮਣੇ ਆਏਗੀ, ਉਹ ਸਾਰੀ ਤੁਹਾਨੂੰ ਦੱਸੀ ਜਾਏਗੀ।
ਪਰਿਵਾਰ ਦਾ ਕਹਿਣਾ ਕਿ ਇਹ ਨਸ਼ੇ ਤੋਂ ਰੋਕਦਾ ਸੀ HarjinderSingh, ਇਸ ਕਰਕੇ ਉਹਦਾ ਕਤਲ ਕੀਤਾ ਗਿਆ।
ਦੇਖੋ, ਇਸ ਚੀਜ਼ ਦੇ ਵਿੱਚ ਹੁਣ ਤੁਹਾਨੂੰ ਹੁਣ ਤੱਕ ਦੀ ਜਿਹੜੀ ਕਾਰਵਾਈ ਜੋ ਤਫਤੀਸ਼ 'ਚ ਸਾਹਮਣੇ ਆਇਆ, ਤੁਹਾਡੇ ਧਿਆਨ 'ਚ ਲਿਆ ਦਿੱਤਾ ਗਿਆ।
ਸਰ, ਤੁਸੀਂ
ਹੁਣ ਜਦੋਂ ਜਦੋਂ ਇਹਨੂੰ ਫੜਿਆ ਜਾਏਗਾ, ਜੋ ਚੀਜ਼ ਸਾਹਮਣੇ ਆਈ ਜਾਏਗੀ, ਤੁਹਾਨੂੰ ਨਾਲ ਹੀ ਪ੍ਰੈਸ ਦੇ ਨਾਲ ਸਾਂਝੀ ਕੀਤੀ ਜਾਏਗੀ।
ਸਰ, ਤੁਸੀਂ ਕਿਹਾ ਦੋ
ਬਚਿੱਤਰ ਤੇ ਆਨੰਦ ਅੱਜ ਫੜੇ ਗਏ ਕਿ?
ਇਹ ਬਚਿੱਤਰ ਤੇ ਆਨੰਦ ਅੱਜ ਹੀ ਫੜੇ ਗਏ ਹਨ। ਇਹਨਾਂ ਨੂੰ ਆਲਰੇਡੀ ਜਿਹੜੀ ਪੰਜਾਬ ਪੁਲਿਸ ਦੀ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ DCP ਸਾਹਿਬ ਦੀ ਜਿਹੜੀ ਗੈਂਗਸਟਰਵਾਦ ਦੇ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ ਆ, ਉਹਦੇ ਤਹਿਤ ਹੀ ਜਿਹੜੀ ਕਾਰਵਾਈ ਚੱਲ ਰਹੀ ਸੀ, ਉਹਦੇ ਵਿੱਚ ਇਹਨਾਂ ਨੂੰ ਗਰੁੱਪ ਨੂੰ ਫੜਿਆ ਗਿਆ। ਇਹ ਕ੍ਰਿਸ਼ਨ ਗਰੁੱਪ ਦੇ ਨਾਲ ਸੰਬੰਧਿਤ ਹੀ ਹੈਗੇ ਹਨ ਤੇ ਇਹਨਾਂ ਤੋਂ ਜਿਹੜੇ ਦੋ ਪਿਸਟਲ ਤੇ ਸੱਤ ਕਾਰਤੂਸ ਬਰਾਮਦ।
ਜਿਹੜਾ ਮਰਿਆ ਉਹ ਵੀ
ਉਹ ਵੀ ਗੈਂਗਸਟਰ ਸੀਗਾ ਉਹਨੂੰ?
ਨਹੀਂ, ਇਸ ਚੀਜ਼ ਦੇ ਵਿੱਚ ਜਿਹੜਾ ਹੁਣ ਤੱਕ ਦੀ ਕਾਰਵਾਈ ਮੈਂ ਤੁਹਾਨੂੰ ਉਹ ਦੱਸ ਰਿਹਾ ਕਿ ਗਰੁੱਪ ਰਾਈਵਲ ਗਰੁੱਪਸ ਨੇ ਇਹਨਾਂ ਦਾ ਤੇ ਕੀ ਇਹਨਾਂ ਦੀ ਆਪਸ ਸ਼ਮੂਲੀਅਤ ਰਹੀ, ਕਿਸ ਤਰੀਕੇ ਦੀ ਲੜਾਈ ਝਗੜਾ ਰਿਹਾ, ਉਹ ਸਾਰੇ ਹੀ ਤਫਤੀਸ਼ ਅੱਗੇ ਸਾਹਮਣੇ ਆ ਰਿਹਾ, ਤੁਹਾਨੂੰ ਦੱਸਿਆ ਜਾਏਗਾ।
ਬਚਿੱਤਰ ਤੇ ਆਨੰਦ ਨੇ, ਉਹ ਇਸ ਮਰਡਰ 'ਚ ਇਨਵੋਲਵ ਨਹੀਂ ਹੈ?
ਨਹੀਂ, ਉਹ ਇਨਵੋਲਵ ਨਹੀਂ ਆ, ਪਰ ਉਹ ਗਰੁੱਪ ਇਸੇ ਦੇ।
ਗਰੁੱਪ ਤੇ ਹੈਗੇ ਆ, ਪਰ ਇਸ
ਦੇਖੋ, ਇਸ ਸੰਬੰਧ ਦੇ ਵਿੱਚ ਤੁਹਾਨੂੰ ਆਲਰੇਡੀ ਦੱਸਿਆ, there are two groups ਜਿਨ੍ਹਾਂ ਦੀ ਰਾਈਵਲ ਚੱਲ ਰਹੀ ਹੈ। ਜੋ ਹੁਣ ਤੱਕ ਦੀ ਤਫਤੀਸ਼ ਦੇ ਵਿੱਚ, ਜੋ ਹੁਣ ਤੱਕ ਦੀ ਪੜਤਾਲ ਦੇ ਸਾਹਮਣੇ ਆ ਰਿਹਾ, ਜੋ ਤੁਹਾਨੂੰ ਜੋ ਜੋ ਚੀਜ਼ ਸਾਹਮਣੇ ਆਏਗੀ, ਆਪਣੀ ਪ੍ਰੈਸ ਦੇ ਨਾਲ, ਲੋਕਾਂ ਨਾਲ ਇਸ ਚੀਜ਼ ਨੂੰ ਸ਼ੇਅਰ ਕੀਤਾ ਜਾਏਗਾ। ਜਿੰਨੀ ਚੀਜ਼ ਪੁੱਛਗਿੱਛ 'ਚ, ਆਪਣੀ ਜਿਹੜੀ ਤਫਤੀਸ਼ 'ਚ ਜਿੰਨਾ ਚੀਜ਼ ਸਾਡੇ ਸਾਹਮਣੇ ਆਈ ਹੈ, ਜੋ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ, ਜਿੰਨਾ ਸਾਡੀ ਮਜ਼ੀਦ ਅਗਲੀ ਤਫਤੀਸ਼ ਨੂੰ ਕੋਈ ਹਰਜ ਨਹੀਂ ਹੋਏ, ਨੁਕਸਾਨ ਨਾ ਹੋਏ, ਉਨੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜਿੱਦਾਂ ਹੀ ਹੋਰ ਕੋਈ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਸਾਡੇ ਆ ਜਾਏਗੀ ਸਾਹਮਣੇ, ਅਸੀਂ ਤੁਹਾਡੇ ਨਾਲ ਇਮੀਡੀਏਟਲੀ ਸ਼ੇਅਰ ਕਰਾਂਗੇ।
HarjinderSingh ਜਿਹੜਾ ਅਕਾਲੀ ਕੌਂਸਲਰ ਹੈ?
ਨਹੀਂ, ਇਸ ਚੀਜ਼ ਦੇ ਵਿੱਚ ਜਿਹੜਾ ਕਿ ਕਿਹੜੇ ਗਰੁੱਪ ਕਰਕੇ, ਕਿਹੜੀ ਪਾਰਟੀ ਕਰਕੇ, ਇਹੋ ਜਿਹੀ ਚੀਜ਼ ਸਾਡੇ ਤੇ ਅਜੇ ਇਹੋ ਜਿਹੀ ਚੀਜ਼ ਨਹੀਂ ਹੈ। ਤੁਹਾਡੇ ਜਲਦੀ ਤੋਂ ਬਾਕੀ ਚੀਜ਼ਾਂ ਤੁਹਾਡੇ ਧਿਆਨ 'ਚ ਦਿੱਤੀਆਂ
ਪਰ ਸਰ, ਰਾਈਵਲਰੀ ਕਾਹਦੀ ਸੀ? ਕਾਹਦੀ ਲੜਾਈ ਝਗੜਾ?
ਉਹਨਾਂ ਦਾ ਪਰਚਾ ਸਰ
ਰਾਈਵਲ ਗਰੁੱਪ।
ਦੇਖੋ, ਇਹਨਾਂ ਦੇ ਪੁਰਾਣੇ ਝਗੜੇ ਆਪਸ 'ਚ ਚੱਲ ਰਹੇ ਸੀ, ਤੁਹਾਨੂੰ ਆਲਰੇਡੀ ਦੱਸ ਚੁੱਕਾ ਵੀ ਆਹ ਪੁਰਾਣੇ ਆਪਸ 'ਚ ਝਗੜੇ ਚੱਲ ਰਹੇ ਸੀਗੇ। ਉਹ ਹੁਣ ਕਿਹੜੇ ਕਿਹੜੇ ਅਲੱਗ-ਅਲੱਗ ਚੀਜ਼ ਦੇ ਵਿੱਚ ਗਰੁੱਪਸ ਦੀ ਅਲੱਗ-ਅਲੱਗ ਕਰਕੇ ਝਗੜੇ ਹੋ ਸਕਦੇ, ਕੋਈ ਝਗੜਾ ਕਿਸੇ ਚੀਜ਼ ਦਾ, ਕੋਈ ਕਿਸੇ ਦਾ, ਉਹ ਸਾਰੀ ਚੀਜ਼ਾਂ ਤੁਹਾਡੇ ਧਿਆਨ 'ਚ ਲੈ ਦਿੱਤੀ ਜਾਣਗੀਆਂ ਜਲਦੀ। Thank you.
ਇਸ ਕਰਕੇ ਨਹੀਂ ਸਰ ਕਿ ਚਲੋ ਅੱਜ ਡੈਥ ਹੋਈ ਤੇ ਚਲੋ ਵੀ ਖੁੱਲ ਕੇ ਨਹੀਂ ਗੱਲ ਕਰ ਸਕਦੇ ਕਿ ਵੀ ਚਲੋ ਸਿੰਪਥੀ ਵੀ ਹੁੰਦੀ ਆ ਹੈ, ਅਲਟੀਮੇਟਲੀ ਲੜਾਈ ਝਗੜੇ ਪਰ ਗੈਂਗਸਟਰ ਦੇ ਨਿਕਲਣ ਕਿਤੇ ਬਾਅਦ ਦੇ ਵਿੱਚ ਤਫਤੀਸ਼ ਦੇ ਵਿੱਚ।
ਦੇਖੋ, ਜੋ ਵੀ ਚੀਜ਼ ਹੈ, ਜੋ ਰਿਐਲਿਟੀ ਹੋਏਗੀ, ਉਹ ਪਹਿਲਾਂ ਵੀ ਹੀ ਪ੍ਰੈਸ ਨਾਲ ਵੀ ਤੇ ਲੋਕਾਂ ਨਾਲ ਸਾਂਝੀ ਕੀਤੀ ਜਾਂਦੀ ਹੈ ਤੇ ਹੁਣ ਵੀ ਕੀਤੀ ਜਾਏਗੀ। ਇਹਦੇ ਵਿੱਚ ਲੁਕਾਉਣ ਵਾਲੀ ਕੋਈ ਚੀਜ਼ ਨਹੀਂ ਹੈ, ਲੇਕਿਨ ਤਫਤੀਸ਼ ਦੇ ਸੰਬੰਧ 'ਚ ਜਿੰਨੀ ਦੇਰ ਤਫਤੀਸ਼ ਚੱਲ ਰਹੀ ਆ, ਪਹਿਲਾਂ ਉਹਨੂੰ ਪ੍ਰਾਇੋਰਟੀ ਦਿੱਤੀ ਜਾਏਗੀ ਤੇ ਉਹਦੇ ਮੁਤਾਬਕ ਅੱਗੇ ਕਾਰਵਾਈ ਕੀਤੀ ਜਾਏਗੀ।
ਹਰਜਿੰਦਰ ਤੇ ਕੋਈ ਪਰਚਾ ਜਾਂ ਇਹਨਾਂ ਦੇ ਜਿਹੜੇ
ਇਹ ਸਭ ਤਫਤੀਸ਼ ਦਾ ਪਾਰਟ ਹੈ, ਚੈੱਕ ਕਰ ਰਹੇ ਕਿਹੜੇ ਕਿਹੜੇ ਕਿਹਦੇ ਕਿੰਨੇ ਹੈਗੇ, ਉਹ ਸਾਰੇ ਚੈੱਕ ਕੀਤੇ ਜਾਣਗੇ।
ਐਂਟੀਆਂ ਤੇ
ਹਰਜਿੰਦਰ ਤੇ ਪਰਚਾ ਸੀ?
ਜਿੰਨੇ ਜਿੰਨੇ ਪਰਚੇ ਜਿਹਦੇ ਤੇ ਹੈਗੇ ਆ, ਚਾਹੇ ਉਹ ਪੁਰਾਣੇ ਜਿਹੜੇ ਦੋ ਅਸੀਂ ਅਕਿਊਜ਼ਡ ਅੱਜ ਫੜੇ ਨੇ, ਉਹਨਾਂ ਦਾ ਵੀ ਅਸੀਂ ਅਜੇ ਚੱਲ ਰਿਹਾ। ਮੈਂ ਤੁਹਾਨੂੰ ਸਿਰਫ ਦੱਸਿਆ ਕਿ ਹੁਣ ਤੱਕ ਦੀ ਜਿਹੜੀ ਪੁੱਛਗਿੱਛ, ਉਹ ਇਹ ਚੀਜ਼ ਸਾਹਮਣੇ ਆਈ ਕਿ ਉਹਨਾਂ ਨੇ ਇੱਕ ਵਾਰ ਜਿਹੜੇ ਤੁਹਾਨੂੰ ਦੱਸਿਆ ਵੀ ਆਹ ਵਾਰਦਾਤ ਕੀਤੀ, ਬਾਕੀ ਹੋਰ ਕਿਹੜੀਆਂ ਵਾਰਦਾਤਾਂ ਕੀਤੀਆਂ, ਉਹ ਵੀ ਇਮੀਡੀਏਟਲੀ ਤੁਹਾਨੂੰ ਦੱਸੀਆਂ ਜਾਣਗੀਆਂ ਜਿੱਦਾਂ ਪਤਾ ਲੱਗਣਗੀਆਂ।
ਵੈਪਨ ਦੱਸ ਦੋ ਅੱਜ ਕਿੰਨੇ ਵੈਪਨ ਸੀ?
ਦੋ ਵੈਪਨ, ਦੋ ਪਿਸਟਲ ਬਰਾਮਦ ਹੋਏ ਨੇ, ਜਿਸ 'ਚ ਸੱਤ ਜ਼ਿੰਦਾ ਕਾਰਤੂਸ ਬਰਾਮਦ।
ਜਿਹੜੇ ਇੱਥੇ ਵਰਤੇ ਗਏ?
ਚਲਾਏ ਕਿੰਨੇ ਇਹਨਾਂ ਨੇ ਆਪਣੇ?
ਇਸ ਕੇਸ ਨਾਲ ਸੰਬੰਧਿਤ ਨਹੀਂ।